Today weather report. Punjab ਦੇ ਵਿੱਚ ਜੇਕਰ ਅੱਜ ਦੀ ਗੱਲ ਕਰੀ ਜਾਵੇ, ਅੱਜ ਗਰਮੀ ਜਿਹੜੀ ਹੈ ਉਹ ਬਹੁਤ ਹੀ ਜ਼ਿਆਦਾ ਵੱਧ ਜਾਵੇਗੀ। ਗਰਮੀ ਇਸ ਲਈ ਵੱਧ ਜਾਵੇਗੀ ਕਿਉਂਕਿ ਜਿਹੜੀ ਬਾਰਿਸ਼ ਹੋਈ ਹੈ ਉਸ ਬਾਰਿਸ਼ ਦੇ ਕਾਰਨ ਹੁਮਸ ਹੋਵੇਗੀ। ਕੱਲ੍ਹ ਧੁੱਪ ਜਿਹੜੀ ਕੜਾਕੇ ਦੀ ਚੜ੍ਹੇਗੀ, ਕਿਉਂਕਿ ਆਸਮਾਨ ਦੇ ਉੱਪਰ ਜਿਹੜਾ ਨਿੱਬ ਵਾਲਾ ਉਹ ਹੋ ਗਿਆ, ਬੱਦਲਵਾਰੀ ਜਿਹੜੀ ਸੀ ਉਹ ਖਤਮ ਹੋ ਗਈ। ਬਾਰਿਸ਼ ਹੈ ਬਹੁਤ ਜ਼ਿਆਦਾ ਹੋਈ ਹੈ। ਪੌਣਾ ਘੰਟਾ ਪੌਣਾ ਘੰਟਾ ਜਿਹੜੀ ਬਾਰਿਸ਼ ਨੇ ਜ਼ੋਰ ਲਾ ਕੇ ਇੱਕ ਵਾਰੀ ਦਿਖਾਇਆ ਲੋਕਾਂ ਨੂੰ। ਇੱਕ ਵਾਰ ਤਾਂ ਲੋਕਾਂ ਦੇ ਚਿਹਰਿਆਂ 'ਤੇ ਮੁਸਕਰਾਹਟ ਆਈ ਹੈ ਇਹਨੂੰ ਦੇਖ ਕੇ, ਬਾਰਿਸ਼ ਨੂੰ। ਪਰ ਆਉਣ ਵਾਲੇ ਕੱਲ੍ਹ ਆਉਣ ਵਾਲੇ ਕੱਲ੍ਹ ਜਿਹੜੀ ਬਾਰਿਸ਼ ਹੈ ਉਹ ਤਾਂ ਨਹੀਂ ਹੋਵੇਗੀ, ਖੈਰ ਗਰਮੀ ਜਿਹੜੀ ਹੈ ਵੱਧ ਜਾਵੇਗੀ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਮੌਸਮ ਹੈ ਕਲੀਅਰ ਹੈ, ਤੁਸੀਂ ਕਿਤੇ ਵੀ ਜਾ ਆ ਸਕਦੇ ਹੋ, don't worry. ਕਿਉਂਕਿ ਕੱਲ੍ਹ ਦੀ ਜੇਕਰ ਗੱਲ ਕਰੀਏ, ਕੱਲ੍ਹ ਨੂੰ ਗਰਮੀ ਵੱਧ ਜਾਣੀ ਹੈ, ਹੁਮਸ ਜਿਹੜੀ ਧਰਤੀ ਮਾਰੇਗੀ, ਕਿਉਂਕਿ ਧੁੱਪ ਚੜ੍ਹੇਗੀ ਕੜਾਕੇ ਦੀ, ਉਸ ਤੋਂ ਬਾਅਦ ਵਿੱਚ ਗਰਮੀ ਜਿਹੜੀ ਹੈ ਉਹ ਜ਼ਿਆਦਾ ਹੀ ਵੱਧ ਜਾਵੇਗੀ। ਪਰ ਹੁਣ ਜੇਕਰ ਅਸੀਂ chandigarh ਦੀ ਗੱਲ ਕਰੀਏ ਤਾਂ chandigarh ਦੇ ਵਿੱਚ ਜਿਹੜਾ weather ਹੈ ਬਿਲਕੁਲ ਕਲੀਅਰ ਹੋ ਗਿਆ। ਮਾਊਂਟੇਨਸ ਏਰੀਆ ਜਿਹੜਾ ਇੱਧਰ ਆਪਣੇ ਮਨਾਲੀ ਸ਼ਹਿਰ ਵਾਲੀ ਸਾਈਡ ਜਾਂ ਉੱਪਰ ਜਿਹੜੇ ਸ਼ਹਿਰ ਵਸਦੇ ਨੇ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਗੋਦ 'ਚ, ਉਹ ਦਿਖ ਰਹੇ ਨੇ ਸਾਹਮਣੇ, ਲਾਈਟਾਂ ਦਿਖ ਰਹੀਆਂ ਨੇ, ਜਗਮਗਾ ਰਹੇ ਨੇ ਉੱਪਰ ਪੂਰੇ। ਤਾਂ ਮੌਸਮ ਕਲੀਅਰ ਹੋ ਗਿਆ। ਬਾਰਿਸ਼ ਹੋਈ ਬੜੀ ਤੇਜ਼ ਹੈ। ਪਹਿਲਾਂ ਜਿਹੜੀ ਹਨੇਰੀ ਤੂਫਾਨ ਦੀ ਜੇਕਰ ਗੱਲ ਕਰੀਏ, ਤੂਫਾਨ ਨੇ ਇੱਕਦਮ ਆ ਕੇ ਲੋਕਾਂ ਦੇ ਜਿਹੜੇ ਹੈ ਸਾਹ ਸੁਕਾ ਦਿੱਤੇ, ਕਿ ਲੋਕਾਂ ਨੂੰ ਭਾਜੜ ਪੈ ਗਈ, ਬਹੁਤ ਦਰਖਤ ਟੁੱਟੇ ਰੋਡਾਂ 'ਤੇ, ਬਹੁਤ ਸਾਰੀ ਟਰੈਫਿਕ ਹੈ ਜਿਹੜੀ ਉਹ ਪ੍ਰਭਾਵਿਤ ਹੋਈ ਹੈ ਜਦੋਂ ਇੱਕੋ ਦਮ ਚੜ੍ਹ ਕੇ ਜਿਹੜੀ ਹੈ ਬਾਰਿਸ਼ ਆਈ। ਪਰ ਹੁਣ ਜਿਹੜਾ ਮੌਸਮ ਹੈ ਉਹ ਕਲੀਅਰ ਹੋ ਗਿਆ, ਦੇਖ ਸਕਦੇ ਹੋ ਤੁਸੀਂ ਬਾਰਿਸ਼ ਜਿਹੜੀ ਹੋਈ ਸੀ ਉਸ ਦੇ ਨਾਲ ਕਿੰਨਾ ਜਿਹੜਾ ਚੇਂਜ ਆ ਗਿਆ, ਸ਼ਾਂਤਮਈ ਮਾਹੌਲ ਬਣ ਗਿਆ ਸ਼ਹਿਰ ਦੇ ਵਿੱਚ, ਕਿਉਂਕਿ ਲੋਕ ਬਾਰਿਸ਼ ਦਾ ਆਨੰਦ ਹੈ ਜਿਹੜਾ ਉਹ ਮਾਣਦੇ ਸੀ। ਬਟ ਹੁਣ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਤਸਵੀਰਾਂ ਦੇਖ ਰਹੇ ਹੋ, ਬਿਲਡਿੰਗਾਂ ਕਲੀਅਰ ਦਿਖ ਰਹੀਆਂ ਨੇ, ਕਿਉਂਕਿ ਬਾਰਿਸ਼ ਹੈ ਜਿਹੜੀ ਉਹ ਹੁਣੇ ਹੋ ਕੇ ਹਟੀ ਆ। ਉੱਪਰ ਜੇਕਰ ਗੱਲ ਕਰੀ ਜਾਵੇ ਆਸਮਾਨ ਦੀ, ਆਸਮਾਨ ਬਿਲਕੁਲ ਕਲੀਅਰ ਹੈ, ਸਟਾਰ ਜਿਹੜੇ ਤਾਰੇ ਨੇ ਉਹ ਦਿਖਣੇ ਸ਼ੁਰੂ ਹੋ ਗਏ ਨੇ। ਕੱਲ੍ਹ ਨੂੰ ਗਰਮੀ ਵੱਧ ਜਾਵੇਗੀ। ਦੁਆਬੇ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਦੀਆਂ ਕਣਕਾਂ, ਜਿਹੜਾ ਪਹਿਲਾਂ ਛਰਾਟਾ ਪਿਆ ਸੀ ਹਫ਼ਤਾ ਪਹਿਲਾਂ, ਉਸਨੇ ਵੀ ਖਰਾਬ ਕਰੀਆਂ। ਉਸ ਤੋਂ ਬਾਅਦ ਵਿੱਚ ਲੋਕ ਫੇਰ ਕੰਮ 'ਤੇ ਆ ਗਏ ਸੀ। ਪਰ ਜਿਹੜੀ ਇਹ ਹਨੇ ਹਨੇਰ ਅਤੇ ਤੂਫਾਨ ਆਇਆ, ਇਸਨੇ ਦੁਆਬੇ ਦੇ ਵਿੱਚ ਬਹੁਤ ਸਾਰੀਆਂ ਫਸਲਾਂ ਦਾ ਨੁਕਸਾਨ ਕੀਤਾ, ਕਿਉਂਕਿ ਦੁਆਬੇ ਦੇ ਵਿੱਚ ਜ਼ਿਆਦਾ ਪਾਪੂਲਰ ਦੀ ਖੇਤੀ ਹੁੰਦੀ ਹੈ। ਪਾਪੂਲਰ ਦੀ ਖੇਤੀ ਕਰਕੇ ਲੋਕ ਕਣਕ, ਸਬਜ਼ੀਆਂ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਬੂਟਿਆਂ ਵਾਲੇ ਖੇਤਾਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਫਸਲਾਂ ਹੁੰਦੀਆਂ ਨੇ, ਜਿਸ ਤੋਂ ਬਾਅਦ ਵਿੱਚ ਅੱਜ ਭਾਰੀ ਨੁਕਸਾਨ ਦਾ ਜਿਹੜਾ ਸਾਹਮਣਾ ਕਰਨਾ ਪਿਆ। ਤਾਂ ਦੇਖ ਸਕਦੇ ਹੋ ਤੁਸੀਂ today weather report ਹੈ ਜਿਹੜੀ ਇਹ ਅਸੀਂ ਤੁਹਾਨੂੰ ਦੱਸ ਰਹੇ ਹਾਂ, ਜਿਹੜਾ ਅੱਜ ਦਾ weather ਹੈ। ਦੇਖ ਸਕਦੇ ਹੋ ਤੁਸੀਂ ਚੰਦਰਮਾ ਬਿਲਕੁਲ ਕਲੀਅਰ ਚੜ੍ਹਿਆ ਹੋਇਆ।
ਕਿਉਂਕਿ ਮੀਂਹ ਪੈਣ ਦੇ ਨਾਲ ਹਵਾਵਾਂ ਠੰਡੀਆਂ ਹੋ ਗਈਆਂ ਨੇ, ਮੌਸਮ ਬਹੁਤ ਕਲੀਅਰ ਹੋ ਗਿਆ। ਜਿੰਨਾ ਅੱਜ ਗਰਮੀ ਭਰਿਆ ਦਿਨ ਸੀ ਉਸ ਤੋਂ ਰਾਹਤ ਮਿਲੀ ਹੈ, ਪਰ ਕੱਲ੍ਹ ਨੂੰ ਕੱਲ੍ਹ ਨੂੰ ਬਹੁਤ ਹੈ ਜਿਹੜਾ ਉਹ ਬੁਰਾ ਹਾਲ ਹੋਵੇਗਾ ਗਰਮੀ ਦੇ ਨਾਲ, ਕਿਉਂਕਿ ਗਰਮੀ ਆਪਣਾ ਰੰਗ ਵੀ ਦਿਖਾਏਗੀ। ਜਿਸ ਤਰ੍ਹਾਂ ਲੋਕ ਹੁਣ ਮੀਂਹ ਨੂੰ ਦੇਖ ਕੇ ਖੁਸ਼ ਹੋਏ ਨੇ, ਮੁਸਕਰਾਹਟ ਆਈ ਹੈ, ਹੈਪੀ ਹੋਏ ਨੇ, ਤਾਂ ਟੂਡੇ ਜਾਣੀ ਕਿ ਅੱਜ ਅੱਜ ਲੋਕਾਂ ਦੀ ਇਹ ਜਿਹੜੀ ਗਰਮੀ ਆ ਉਹ ਵੀ ਮੱਤ ਮਾਰੇਗੀ। ਬਹੁਤ ਸਾਰੇ ਲੋਕ ਇਹ ਸੋਚ ਰਹੇ ਸੀ ਕਿ ਇਹ ਜਿਹੜਾ ਮੀਂਹ ਹੈ ਪਵੇਗਾ, ਅੱਜ ਵੀ ਪਵੇਗਾ ਅਤੇ ਕੱਲ੍ਹ ਨੂੰ ਵੀ, ਬਟ ਕੁਦਰਤ ਹੈ, ਇਹਦਾ ਕਿਸੇ ਨੇ ਭੇਤ ਨਹੀਂ ਪਾਇਆ ਅਤੇ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ, ਪਰ ਪ੍ਰੋਪਰ ਤਰੀਕੇ ਨਾਲ ਜਿਹੜਾ ਭੇਤ ਨਹੀਂ ਪਾ ਸਕਦੇ ਆਪਾਂ ਕੁਦਰਤ ਦਾ। ਮੀਂਹ ਪਿਆ ਥੋੜ੍ਹਾ, ਪੈ ਕੇ ਹਟ ਗਿਆ, ਤਾਂ ਹੁਣ ਕੱਲ੍ਹ ਨੂੰ ਜਿਹੜੀ ਗਰਮੀ ਆ ਉਹ ਪੂਰੇ ਰੰਗ ਦਿਖਾਊਗੀ। ਆਪਣਾ ਧਿਆਨ ਰੱਖੋ ਤੁਸੀਂ ਵੀ ਜਦੋਂ ਕਿਤੇ ਬਾਹਰ ਅੰਦਰ ਜਾਂਦੇ ਹੋ, ਸਕੰਜਵੀ, ਨਿੰਬੂ ਪਾਣੀ, ਲੈਮਨ, ਗੂੰਦ ਕਤੀਰਾ, ਸੋਡਾ, ਬਹੁਤ ਤਰ੍ਹਾਂ ਦੇ ਜਿਹੜੇ ਹੁੰਦੇ ਨੇ ਡਰਿੰਕਸ, ਉਹ ਤੁਸੀਂ ਲੈ ਸਕਦੇ ਹੋ, ਕਿਉਂਕਿ ਗਰਮੀ ਹੈ ਜਿਹੜੀ ਉਹ ਬਹੁਤ ਰੰਗ ਕੱਲ੍ਹ ਨੂੰ ਦਿਖਾਵੇਗੀ। ਸੋ ਹੋਰ ਜਿਹੜੀ ਕੋਈ ਅਪਡੇਟ ਹੈ ਮੌਸਮ ਦੇ ਲਈ, weather report ਹੈ, ਅਸੀਂ ਤੁਹਾਨੂੰ ਕੋਈ ਵੀ ਇਹ ਰਿਪੋਰਟ ਆਉਂਦੀ ਹੈ ਵੈਦਰ ਤਾਂ ਅਪਡੇਟ ਕਰਦੇ ਰਵਾਂਗੇ। ਸੋ ਜੁੜੇ ਰਹੋ ਤੁਸੀਂ Shirkat T V ਦੇ ਨਾਲ।